ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਫਿਲਮੀ ਅਦਾਕਾਰਾ ਅਤੇ ਭਾਰਤੀ ਜਨਤਾ ਪਾਰਟੀ ਦੀ ਮੌਜੂਦਾ ਸਾਂਸਦ ਹਿਮਾਚਲ ਹਲਕਾ ਮੰਡੀ ਤੋਂ ਇੱਕ ਵਾਰ ਫਿਰ ਕਸੂਤੀ ਫਸ ਗਈ ਹੈ। ਜੇ ਗੱਲ ਕਰੀਏ Kangna Ranaut ਦੀ, Kangna Ranaut ਬੋਲੇ ਬਿਨਾਂ ਨਹੀਂ ਰਹਿ ਸਕਦੀ। Kangna Ranaut ਨੇ ਪੰਜਾਬ ਦੇ ਕਿਸਾਨਾਂ ਬਾਰੇ, ਪੰਜਾਬ ਦੀਆਂ ਮਹਿਲਾਵਾਂ ਬਾਰੇ ਪਹਿਲਾਂ ਭੱਦੀ ਸ਼ਬਦਾਵਲੀ ਵਰਤੀ, ਉਸ ਤੋਂ ਬਾਅਦ ਉਸ ਨੂੰ ਥੱਪੜ ਵੀ ਵੱਜਿਆ ਸੀ ਭੈਣ ਕੁਲਵਿੰਦਰ ਕੌਰ ਦੇ ਕੋਲੋਂ। ਬਾਅਦ ਵਿੱਚ ਉਸ ਨੂੰ ਸਸਪੈਂਡ ਕਰ ਦਿੱਤਾ ਗਿਆ ਭੈਣ ਕੁਲਵਿੰਦਰ ਕੌਰ ਨੂੰ। ਸਾਰੀ ਕੌਮ ਕੁਲਵਿੰਦਰ ਕੌਰ ਦੇ ਹੱਕ ਵਿੱਚ ਖੜ੍ਹ ਗਈ, ਲੇਕਿਨ Kangna Ranaut ਦੀ ਬੋਲਣਾ ਆਦਤ ਬਣ ਗਈ ਹੈ। ਚਾਹੇ ਉਹ ਫਿਲਮੀ ਜਗਤ ਹੋਵੇ, ਚਾਹੇ ਉਹ ਰਾਜਨੀਤੀ ਜਗਤ ਹੋਵੇ, ਚਾਹੇ ਉਹ ਸਮਾਜਿਕ ਕੋਈ ਗੱਲ ਹੋਵੇ, ਹਰੇਕ ਮੁੱਦੇ ਤੇ ਬੋਲਣਾ Kangna Ranaut ਦੀ ਆਦਤ ਹੈ। ਇਸ ਲਈ ਇੱਕ ਵਾਰ ਫਿਰ ਬਵਾਲ ਖੜ੍ਹਾ ਹੋ ਗਿਆ, ਮਚ ਗਿਆ ਹੈ Kangna Ranaut ਦੀ ਬੋਲੀ ਨੂੰ ਲੈ ਕੇ, ਕਿਉਂਕਿ ਹਿਮਾਚਲ ਦੀ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ। ਦੱਸ ਦਈਏ ਕਿ Kangna Ranaut ਨੂੰ ਲੱਖ ਰੁਪਏ ਬਿੱਲ ਆਇਆ ਹੈ ਆਪਣੀ ਕੋਠੀ ਦਾ। ਹਾਲਾਂਕਿ ਉਹ ਕੋਠੀ ਉਸਨੇ ਯੂਜ਼ ਨਹੀਂ ਕੀਤੀ, ਲੇਕਿਨ ਹਿਮਾਚਲ ਦੀ ਸਰਕਾਰ ਕਹਿ ਰਹੀ ਹੈ ਕਿ ਇਹ 3 ਮਹੀਨਿਆਂ ਦਾ ਬਿੱਲ ਹੈ, 1 ਮਹੀਨੇ ਦਾ ਬਿੱਲ ਨਹੀਂ। ਜਿਹੜੇ ਉੱਥੇ ਨੌਕਰ ਵਗੈਰਾ ਰਹਿੰਦੇ ਹੋਣਗੇ, ਉਹਨਾਂ ਵੱਲੋਂ ਬਿਜਲੀ ਦੀ ਵਰਤੋਂ ਉਸ ਬੰਗਲੇ ਦੇ ਵਿੱਚ ਜ਼ਰੂਰ ਕੀਤੀ ਜਾਂਦੀ ਹੋਵੇਗੀ। ਬਾਲੀਵੁੱਡ ਅਦਾਕਾਰਾ ਅਤੇ ਮੰਡੀ ਤੋਂ ਭਾਜਪਾ ਸੰਸਦ ਮੈਂਬਰ Kangna Ranaut ਬਿਜਲੀ ਬਿੱਲ ਨੂੰ ਲੈ ਕੇ ਲਗਾਤਾਰ ਸਰਕਾਰ ਤੇ ਨਿਸ਼ਾਨਾ ਸਾਧ ਰਹੀ ਹੈ। ਹਿਮਾਚਲ ਵਿੱਚ ਉਦਯੋਗ ਮੰਤਰੀ Harsh Vardhan ਚੌਹਾਨ ਨੇ ਜਵਾਬੀ ਹਮਲਾ ਕੀਤਾ ਅਤੇ ਕੰਗਣਾ ਨੂੰ ਮਨੋਰੰਜਨ ਦਾ ਸਾਧਨ ਕਿਹਾ। ਉਹਨੇ ਕਿਹਾ ਕੰਗਣਾ ਇੱਕ ਮਨੋਰੰਜਨ ਦਾ ਸਾਧਨ ਹੈ। ਉਹਨਾਂ ਨੇ ਕਿਹਾ ਕਿ ਲੋਕ ਉਹਨਾਂ ਨੂੰ ਗੰਭੀਰਤਾ ਨਾਲ ਨਹੀਂ ਲੈਂਦੇ। ਉਦਯੋਗ ਮੰਤਰੀ ਹਰਵਰਧਨ ਚੌਹਾਨ ਨੇ ਕਿਹਾ ਕਿ ਕੰਗਣਾ ਇੱਕ ਕਲਾਕਾਰ ਹੈ, ਅਜੇ ਵੀ ਰਾਜਨੀਤਿਕ ਮੰਚ ਤੇ ਕਲਾਕਾਰ ਦੀ ਭੂਮਿਕਾ ਨਿਭਾ ਰਹੀ ਹੈ, ਉਹ ਕੋਈ ਰਾਜਨੀਤੀ ਸ਼ਖਸੀਅਤ ਨਹੀਂ। ਉਹਨਾਂ ਨੂੰ ਰਾਜਨੀਤੀ ਸਿੱਖਣ ਦੀ ਲੋੜ ਹੈ। ਉਹ ਹੁਣ ਵੀ ਉਹ ਡਾਇਲਾਗ ਬੋਲ ਰਹੀ ਹੈ। ਜਦੋਂ Kangna Ranaut ਦਾ ਬਿਜਲੀ ਦਾ ਬਿੱਲ 1 ਲੱਖ ਰੁਪਏ ਆਇਆ ਤਾਂ ਉਹਨਾਂ ਨੇ ਕਿਹਾ ਕਿ 3 ਮਹੀਨਿਆਂ ਤੋਂ ਬਿੱਲ ਨਹੀਂ ਭਰਿਆ। Harsh Vardhan ਚੌਹਾਨ ਨੇ ਕਿਹਾ ਕਿ ਸਰਕਾਰ ਨੂੰ ਬਘਿਆੜ ਕਹਿ ਕੇ ਉਹ ਸਿਰਫ ਸਨਸਨੀ ਪੈਦਾ ਕਰਨਾ ਚਾਹੁੰਦੀ ਹੈ। Harsh Vardhan ਨੇ Kangna Ranaut ਨੂੰ ਸਲਾਹ ਦਿੱਤੀ ਕਿ ਉਹਨਾਂ ਨੂੰ ਸੰਸਦ ਮੈਂਬਰ ਵਜੋਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਚਾਹੀਦੀਆਂ ਹਨ ਅਤੇ ਇਲਾਕੇ ਦੇ ਵਿਕਾਸ ਕੰਮਾਂ ਲਈ ਕੰਮ ਕਰਨਾ ਚਾਹੀਦਾ ਹੈ, ਕਿਉਂਕਿ Kangna Ranaut ਦਾ ਜਿਹੜਾ ਹਿਮਾਚਲ ਦੇ ਵਿੱਚ ਘਰ ਹੈ, ਉਹਦਾ 3 ਮਹੀਨਿਆਂ ਦਾ ਬਿੱਲ ਆਇਆ ਹੈ 1 ਲੱਖ ਰੁਪਏ, ਯਾਨੀ ਕਿ ਪਰ ਮੰਥ ਆਪਾਂ 35,000 ਰੁਪਏ ਦੇ ਨਾਲ ਗਿਣ ਲਈਏ। ਇੱਧਰ Kangna Ranaut ਖਾਸੀ ਤੱਤੀ ਹੋ ਗਈ ਹੈ। ਉਹ ਕਹਿੰਦੀ ਹੈ ਕਿ ਸੂਬੇ ਦੀ ਸਰਕਾਰ ਹਿਮਾਚਲ ਦੀ ਇੱਕ ਬਘਿਆੜ ਹੈ।
ਯਾਨੀ ਕਿ ਲੁੱਟਮਾਰ ਕੀਤੀ ਜਾ ਰਹੀ ਹੈ। ਹੁਣ Harsh Vardhan ਕਹਿ ਰਹੇ ਨੇ ਕਿ ਜੇਕਰ ਬਿਜਲੀ ਦੀ ਖਪਤ ਹੋਈ ਹੈ, ਇਸ ਕਰਕੇ ਉਹਨੂੰ ਬਿੱਲ ਆਇਆ ਹੈ, ਜੇਕਰ ਯੂਨਿਟਾਂ ਹੀ ਨਹੀਂ ਖਰਚ ਕੀਤੀਆਂ ਗਈਆਂ ਤਾਂ ਫਿਰ ਬਿੱਲ ਕਿਵੇਂ ਆ ਸਕਦਾ ਹੈ? ਉਹਨੇ ਕਿਹਾ Kangna Ranaut ਨੂੰ ਫਿਲਮੀ ਡਾਇਲੋਗ ਛੱਡ ਕੇ ਸਿਆਸੀ ਡਾਇਲੋਗ ਬੋਲਣੇ ਚਾਹੀਦੇ ਨੇ। ਸਿਆਸਤ ਉਹਨੂੰ ਸਿੱਖਣ ਦੀ ਲੋੜ ਹੈ, ਉਹਨੂੰ ਗੁਰੂ ਧਾਰਨ ਦੀ ਲੋੜ ਹੈ। ਪਹਿਲੀ ਗੱਲ ਤਾਂ ਉਹਨਾਂ ਨੇ ਕਿਹਾ ਕਿ Kangna Ranaut ਦੇ ਗੱਲਾਂ ਨੂੰ ਲੋਕ ਸੀਰੀਅਸ ਨਹੀਂ ਲੈਂਦੇ, ਕਿਉਂਕਿ ਉਹਨੂੰ ਪਤਾ ਹੀ ਨਹੀਂ ਲੱਗਦਾ ਮੈਂ ਕੀ ਬੋਲ ਗਈ ਹਾਂ। ਆਪਣੇ ਆਪ ਤੋਂ ਕੰਟਰੋਲ ਹੋ ਜਾਂਦੀ ਹੈ Kangna Ranaut। Harsh Vardhan ਨੇ ਕਿਹਾ ਕਿ ਇਹਨੂੰ ਰਾਜਨੀਤੀ ਦੀਆਂ ਕਲਾਸਾਂ ਲੈਣੀਆਂ ਚਾਹੀਦੀਆਂ ਨੇ, ਸਗੋਂ ਲੋਕਾਂ ਨੇ ਹਲਕਾ ਮੰਡੀ ਹਿਮਾਚਲ ਤੋਂ ਇਹਨੂੰ ਭਾਰੀ ਬਹੁਮਤ ਦੇ ਨਾਲ ਜਿਤਾਇਆ ਹੈ, ਇਹਨੂੰ ਆਪਣੇ ਹਲਕੇ ਦੇ ਵਿਕਾਸ ਦੇ ਕੰਮਾਂ ਵੱਲ ਦੇਖਣਾ ਚਾਹੀਦਾ ਹੈ।